ਹਰ ਜੁਗ ਜੁਗ ਭਗਤੇ ਪਾਇਆ ਤੇ ਰਖਦਾ ਆਇਆ ਰਾਮ ਰaje ਹਰਨਾਕਸ਼ ਦੁਸ਼ਟ ਲਈ ਸ਼ਰਾਇਆ ਓੰਕਾਰ ਸਤਗੁਰ ਪ੍ਰਸਾਦ ਸਲੋਕ ਮਹਲਾ ਪਹਿਲਾ ਦੁਖਦਾਰ ਉਸਕ ਰੋਗ ਭਿਆਜਾ ਸੁਖਤਾ ਮਨ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਜਾਹੂੰ ਕਰੀ ਨਾ ਹੋਈ ਲਿਹਾਰੀ ਕੁਦਰਤ ਵਸਿਆ ਤੇਰੇ ਅੰਤ ਨਾ ਜਾਏ ਲਖਿਆ ਰਹਾ ਹਾਂ ਜਾਂਕ ਮੈਂ ਜੋਤ ਜੋਤ ਮੈਂ ਜਾਂਦਾ ਅਸਲ ਕਲਾ ਪਰਪੂਰ ਰਹਾ ਸੱਚਾ ਸਾਹਿਬ ਸਿਫਤ ਸਵਾਲੇ ਜਿਨ ਕੀਤੀ ਸੋ ਪਾਰ ਪਿਆ ਕਉ ਨਾਨਕ ਕਰਤੇ ਕੀਆ ਬਾਤਾਂ ਜੋ ਕੁਝ ਕਰਨਾ ਸੂ ਕਰ ਰਹਾ ਸੋਦਰ ਰਾਗ ਆਸਨ ਲਾ ਪਹਿਲਾ ਇੱਕ ਓੰਕਾਰ ਸਤ ਗੁਰ ਸਾ ਸੋਦਰ ਤੇਰਾ ਤੇ ਹਾ ਸੋ ਕਰ ਤੇ ਹਾ ਜਤ ਬੈ ਸਰਬ ਸਮਾਲੇ ਵਾਜੇ ਤੇਰੇ ਨਾਮ ਦੇ ਅਨੇਕ ਅਸੰਖਾ ਕੀਤੇ ਤੇਰੇ ਵਾਗਣ ਹਾਰੇ ਕੀਤੇ ਤੇਰੇ ਰਾਗ ਪਰਿਸ਼ੋ ਕਹੀਏ ਕੀਤੇ ਤੇਰੇ ਗਾਉਣ ਹਾਰੇ ਗਾਉਣ ਤੁਦਨੋ ਪਵਣ ਪਣੀ ਬੈਸੰਤਰ ਗਾਵੇ ਰਾਤ ਦਰ ਗਾਵਨ ਤੁਧ ਨੂੰ ਚੈਤੂਕ ਕਥ ਲਿਖ ਜਾਨਨ ਲਿਖ ਲਿਖ ਤਰਮ ਵਿਚਾਰੇ ਗਾਵਨ ਤੁਧ ਨੂੰ ਈਸ਼ਰ ਵਰਮਾ ਦੇਵੀ ਸੋਹਣ ਤੇਰੇ ਸਦਾ ਸੁvare ਗਾਵਨ ਤੁਧ ਨੂੰ ਇੰਦ੍ਰੇਂਦਰਾ ਸੁਨ ਬੈਠੇ ਦੇਵ ਤੇ ਆਦਰ ਕਾਲੇ ਗਾਵਨ ਤੁਧ ਨੂੰ ਸੇਤ ਸਮਾਦੀ ਅੰਦਰ ਗਾਵਨ ਤੁਧ ਨੂੰ ਸਾਧ ਵਿਚਾਰੇ ਗਾਵਨ ਤੁਧ ਨੂੰ ਜਤੀਸ਼ਤੀ ਸੰਤੋਖੀ ਗਾਵਨ ਤੁਧ ਨੂੰ ਸਰ ਗਾਵਨ ਤੁਧ ਨੂੰ ਪੰਡਿਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਲਾਲੇ ਗਾਵਨ ਤੁਧ ਨੂੰ ਮੋਹਣ ਆਮਨ ਮੋਹਣ ਸੁਰਦ ਮਛਿਆਲੇ ਗਾਵਨ ਤੁਧ ਨੂੰ ਰਤਨ ਉਪਾਏ ਤੇਰੇ ਅੱਠ ਸੱਤ ਤੀਰਥ ਨਾਲੇ ਗਾਵਨ ਤੁਧ ਨੂੰ ਜੋਧ ਮਹਾਬਸੂਰਾ ਗਾਵਨ ਤੁਧ ਨੂੰ ਖਾਣ ਚਾਰੇ ਗਾਵਨ ਤੁਧ ਨੂੰ ਖੰਡ ਮੰਡਲ ਬਹਿ ਮੰਡਾ ਕਰ ਕਰ ਰਖਦੇ ਧਾਰੇ ਸਹੀ ਤੁਦੋਂ ਗਾਵਨੰ ਜੋ ਤੁਦ ਭਾਵਨ ਰਤੇ ਤੇਰੇ ਪਗਤ ਰਸਾਲੇ ਹੋਰ ਕਰਤੇ ਤੁਦ ਨੋ ਗਾਵਨ ਸੇ ਮੈਂ ਚਿਤਨਾ ਆਵਾਂ ਨਾਲਿ ਕਿਆ ਪੁਛਾਰੀ ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਾਚੀ ਨਾਹੀ ਹੈ ਬਿਹੁਸੀ ਜਾਏ ਨਾ ਜਾਸਿਰਤ ਮਾਜੇ ਨਾ ਰੰਗੀ ਰੰਗੀ ਫੱਤੀ ਕਰ ਕਰ ਜਨ ਸੀ ਮਾਇਆ ਜਨ ਪਾਈ ਕਰ ਕਰ ਦੇਖ ਕੇ ਤਾਇ ਆਪਣਾ ਜਿਉ ਤਸਦੀ ਵਟਾਈ ਜੋ ਸੁਭਾਵੈ ਸੋਈ ਕਰਸੀ ਫਿਰ ਮੁਖ ਮਨ ਕਰਨਾ ਚਾਈ ਸੋ ਪਾਤ ਸਾਹ ਸਹਾ ਬਾਤ ਸਾਹਿਬ ਨਾਨਕ ਰਹਿਣ ਰਜਾਈ ਅਸਮੰ ਲਾ ਪਹਿਲਾ ਵੱਡਾ ਆਖੈ ਸਭ ਕੋ ਏ ਕੇਵਡ ਵੱਡਾ ਦੀ ਠਾਗੂ ਕੀਮਤ ਪਾਏ ਨ ਕਹਿਆ ਜਾਏ ਕਹਿਣ ਵਾਲੇ ਤੇ ਰਹੇ ਸੁਪਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਦੀਰਾ ਗੁਣੀ ਗਹਿਰਾ ਕੋਈ ਨਾ ਜਾਣੇ ਤੇਰਾ ਕਿਤਕੇ ਵਡਚੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨ ਨਿਤਿਆਨੀ ਗੁਰ ਗੁਰਹਾਈ ਕਹਿਣ ਨਾ ਜਾਈ ਤੇਰੀ ਤਿਲ ਵਡਾਈ ਸਭ ਸਤ ਸਭ ਤਪ ਸਭ ਚੰਗੇ ਆਇਆ ਸਦਾ ਤੁਲਖਾਂ ਕੀ ਆਵਢੀਆਂ ਤੁਦ ਵਿਣ ਸਦੀ ਕਿ ਨਾ ਪਾਇ ਕਰਮ ਮਿਲ ਨਹੀਂ ਥਾਕ ਰਹਾਇਆ ਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇ ਪੀਤਾਰ ਜਿਸ ਤੂੰ ਦੇਹਤ ਸੈ ਕਿਆ ਚਾਰਾ ਨਾਨਕ ਸਤ ਸਵਾਰਨ ਹਾਰਾ ਆਸਾ ਮਲ ਲੇ ਲਾ ਅੱਖਾਂ ਜੀਵਾਂ ਜਿਸ ਰਹਿ ਮਰ ਜਾਵਾਂ ਆਖਣ ਓਖਾ ਸਚ ਨਾਹੁ ਸਚ ਨਾਮ ਕੀ ਲਾਗੇ ਤੇ ਮੇਰੀ ਮਾਇ ਸੱਚਾ ਸਾਹਿਬ ਸੱਚੇ ਕਾ ਸੱਚ ਨਾਮ ਕੀ ਤਿਲ ਵਡਿਆਈ ਆਖਥ ਕੇ ਕੇ ਮਤ ਨਹੀਂ ਪਾਇ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਾਟ ਨਾ ਜਾਈ ਨਾ ਤਹ ਮਰੇ ਨਾ ਹੋਵੇ ਸੋਦ ਤੇਦਰ ਹੈ ਨਾ ਚੂਕੇ ਪੂਰ ਗੁਣ ਇਹੋ ਹੋਰ ਨਾਹੀ ਆਪ ਤੇ ਵੜ ਤੇਰੀ ਬਾਤ ਜਿੰਨ ਦਿਨ ਕਰਦੇ ਕੀ ਤੂਰਾ ਖਸਮ ਵਿਸਾਰ ਤੇ ਕਮ ਜਾਤ ਨਾਨਕ ਨਾਵੇ ਬਾਜ ਸੁਨਾ ਮੇਰਾ ਗੁਰ ਜੀ ਮਹੱਲਾ ਤੁਖਾ ਹਰ ਕੀ ਜਨ ਸਤਗੁਰ ਸਤਪੁਰਖ ਤੁਨਾ ਕਰੋ ਗੁਰਪਾਸ ਹਮ ਕੀ ਰੇਕ ਰਮ ਸਤਗੁਰ ਸਰਣਾਈ ਕਰਦੇ ਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰਿਤ ਹਮਰੀ ਰਹਿ ਰਾਸ ਹਰ ਜਨ ਕੇ ਵਡ ਪਾਗ ਵਡੇਰੇ ਜਨ ਹਰ ਹਰ ਸਰਤਾ ਹਰ ਪਿਆਸ ਹਰ ਹਰ ਨਾਮ ਦਿੱਤਾ ਸੈ ਨਦ ਸੰਗਤ ਗੁਣ ਪਰਗਾਸ ਜਨ ਹਰ ਹਰ ਆਦਰਸ ਨਾਮ ਨਪਾਇਆ ਇਹ ਬਾਗ ਨੀਣ ਜਮਕਾ ਜੋ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੈ ਤ੍ਰਿਗ ਜੀਵਾਸ ਜਿਨ ਹਰ ਜਨ ਸਤਗੁਰ ਸੰਗਤ ਪਾਈ ਤਿਨ ਕੋ ਰੁ ਮਸਤਕ ਲਿਖਿਆ ਲੇਖਾਸ ਤਨ ਤਨ ਸਤ ਸੰਗਤ ਜਿਤ ਹਰ ਰਸ ਨਕ ਨਾਮ ਵਰਗਾਸ ਰਾਜੂ ਜੀ ਮਹਲਾਤ ਜਵਾ ਕਹੇ ਰੇ ਮਨ ਚਿਤ ਵੇ ਉਤਮ ਜਾ ਆਹਰ ਹਰ ਜੀ ਪਰਿਆ ਸਹਿਲ ਪਥਰ ਮੈਂ ਜਨਤੀ ਪਾਈ ਤਾ ਕਰ ਚਿਤ ਅਗੇ ਕਰ ਤਰਿਆ ਮੇਰੇ ਮਾਦੂਲ ਜੀ ਸਤ ਸੰਗਤ ਮਿਲੈ ਸੋ ਦਰਿਆ ਗੁਰ ਪ੍ਰਸਾਦ ਮਤ ਪਦ ਪਾਇਆ ਸੁੱਕੇ ਕਸ਼ਟ ਹਰਿਆ ਜਨਨ ਪਿਤਾ ਲੋਕ ਸੁਤ ਬਨਤਾ ਕੋਈ ਨ ਕਿਸ ਕੀ ਤਰਿਆ ਸਿਰ ਸਿਰ ਵਿੱਚ ਸੁਬਾਹੇ ਠਾਕੁਰ ਕਾਹੇ ਮਨ ਤੋ ਕਰਿਆ ਊਡੇ ਊਂਡ ਆਵੇ ਸੈ ਕੋ ਸਾ ਇਸ ਪਾਛੇ ਬਛਰੇ ਚਰਿਆ ਜਿਨ ਕਵਣ ਖਿਲਾਵੇ ਤਬ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਸ ਅਸਤ ਸਿਧਾਨ ਧਾਕੁਰ ਕਰਤਲ ਕਰਿਆ ਜਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਰਿਆ ਰਾਗ ਅਸਾ ਮਹਲਾ 4 ਸੋ ਫੁਲਖ ਇਕ ਓੰਕਾਰ ਸਤ ਜੁਰ ਪਰਸਾਦ ਹਰਪੁਰਖ ਨਿਰੰਝਨ ਹਰ ਅਗਮ ਅਧਮ ਤਾਰਾ ਸਭ ਧਿਆਵੈ ਸਭ ਧਿਆਵੈ ਤੁਜੀ ਹਰ ਸੱਚੇ ਸਿਰਜਣਹਾਰਾ ਸਭ ਜੀਤੁ ਮਾਰੇ ਜੀ ਤੁਜੀ ਆਕਾਦਾ ਤਾਰਾ ਹਰ ਧਿਆਵੋ ਸੰਤੋ ਜੀ ਸਭ ਦੁਖ ਬਸਾਰਨਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਕਟਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕੋ ਪੁਰਖ ਸਮਾਨਾ ਇਕ ਦਾਤੇ ਇਕ ਤੇਖਾਰੀ ਜੀ ਸਭ ਤੇਰੇ ਤੋਂ ਜੁਤ ਬਦਾਨਾ ਤੂੰ ਮਾਪੇ ਦਾਤਾ ਆਪੇ ਦੁਖਤਾ ਜੀ ਮੌਤ ਤਬਿਨ ਅਵਰ ਨ ਜਾਣਾ ਤੂੰ ਪਾਰ ਬ੍ਰਹਮ ਦੇ ਅੰਤ ਦੇ ਅੰਤ ਜੀ ਤੇਰੇ ਕਿਆ ਗੁਣ ਆਕ ਜੋ ਸੇਵੈ ਜੋ ਸੇਵੈ ਤੁਧ ਜੀ ਜਨ ਨਾਨਕ ਤਿਨ ਕੁਰਬਾਣਾ ਹਰ ਧਿਆਵੈ ਹਰ ਧਿਆਵੈ ਤੁਧ ਜੀ ਸੇ ਜਨ ਜਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਪਈ ਜਨ ਹਰ ਧਿਆਵੀ ਤਿਨ ਟੂਟੀ ਜਮਕੀ ਫਾਸੀ ਜਿਨਨਰ ਪਾਉ ਜਨ ਹਰ ਨਿਰਪਉ ਧਿਆਇਆ ਜੀ ਤਿੰਨ ਕਾ ਪਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੈਤਾਨ ਸੈਤਾਨ ਜਨ ਹਰ ਧਿਆਇਆ ਜੀ ਜਿਨ ਨਾਨਕ ਤਿਨ ਪਰ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾ ਜੀ ਪਰੇ ਬੇਅੰਤ ਬੇਅੰਤ ਤੇਰੀ ਭਗਤ ਤੇਰੇ ਭਗਤ ਸਲਾਹ ਤੁਦ ਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪਤਾ ਪੈ ਜਤੇ ਬੇਅੰਤ ਤੇਰੇ ਨੀ ਤੇਰੇ ਨੀ ਪੜੇ ਪੁਸਮਰਤ ਸਾਸਤ ਜੀ ਕਰ ਕਿਰਿਆ ਅਤਿ ਕਰਮ ਕਰੰਤਾ ਸੇ ਭਗਤ ਸੇ ਭਗਤ ਬਲੇ ਜਨ ਨਾਨਕ ਜੀ ਜੋ ਪਾਵੇ ਮੇਰੇ ਹਰਿ ਭਗਵੰਤਾ ਤੂ ਆਤਮ ਪਰਖ ਅਪਰੰਪਰ ਕਰਤਾ ਜੀ ਤੁਜੇ ਜਿਵੜ ਅਵਰ ਨ ਕੋਈ ਤੂ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਮਹਿ ਚਲ ਕਰਤਾ ਸੋਈ ਤੁਦੇ ਆਪੇ ਪਾਵੇ ਕਰਤੇ ਜੀ ਤੂ ਆਪੇ ਕਰੈ ਸਹੋਈ ਤਦ ਆਪੇ ਸ੍ਰਿਸ਼ਟ ਸਭ ਪਾਈ ਜੀ ਤਦ ਆਪੇ ਸਚ ਸਦੋਈ ਜਨ ਨਾਨਕ ਗੁਣ ਗਾਵੈ ਕਰਤੇ ਕੀ ਜੀ ਜੋ ਸਭ ਸੈ ਤਜਣੋਈ ਅਸਮਲੋ ਸਤਿ ਯਾਰ ਮੈਂਡਾ ਸਾਈ ਜੋ ਤੂੰ ਭਵੈ ਸੋਈ ਥਿਸੀ ਜੋ ਤੂੰ ਦੇਹੈ ਸੋਈ ਹੋ ਪਈ ਸਭ ਤੇਰੇ ਤੂੰ ਸਭ ਨੇ ਤਿਆਰ ਜਿਸ ਨੂੰ ਕਿਰਪਾ ਕਰੈ ਤਿਨ ਨਾਮ ਅਮਰਤਨ ਪਾਇਆ ਗੁਰਮੁਖ ਲਾਦਾ ਮਨ ਮੁਕਤ ਦਵਾਇਆ ਆਪ ਵਿਛੜਿਆ ਆਪ ਮਿਲਿਆ ਤੂੰ ਦਰਿਆਵੋ ਸਭ ਤੁਝ ਹੀ ਮਾਹੇ ਤਦ ਦਿਨ ਤੂ ਜਾ ਕੋਈ ਨਾ ਹੈ ਜੀਵਨ ਸਭ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇ ਗੁਰ ਸਦਜੀ ਆਕਮ ਖਾਣਾ ਜਿਨ ਹਰ ਸੇਵਿਆ ਤੈਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀ ਆਸਬ ਹੋਏ ਧੁਦ ਬਿਨ ਦੂਜਾ ਗੁਰ ਨ ਕੋਈ ਓਂਕਾਰ ਕਰਵੇਖੈ ਨਾਨਕ ਗੁਰਮੁਖ ਪ੍ਰਗਟ ਹੋਏ ਅਸਮੱਲ ਪਹਿਲਾ ਸਰਵੜੈ ਪਹਿਲੇ ਨਵਾਸਾ ਪਾਣੀ ਪਵਤ ਨਹੀਂ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਹਮ ਦੇ ਕਤਹਿ ਡੂਬੇਲੇ ਮਨ ਕੀ ਕਨ ਚੇਤਸ ਮੂੜ ਮਨਾ ਹਰ ਦਿਸਰਤ ਤੇਰੇ ਗੁਣ ਗਲਿਆ ਨਾ ਸਤਿ ਨਹੀਂ ਪੜਿਆ ਮੂਰਖ ਮੁਕਦਾ ਜਨਮ ਭਿਆਰ ਪ੍ਰਣ ਰਤ ਨਾਨਕ ਤਨ ਕੀ ਸਰਣਾ ਜਨ ਤੂੰ ਨਾਹੀ ਵਿਸਰਿਆ ਅਸਤ ਮੱਲਾ ਪੰਜਵਾਂ ਪਾਈ ਪ੍ਰਾਪਤ ਮਾਨਕ ਦੇ ਹੁਰੀਆ ਗੋਬਨ ਮਿਲਣ ਕੀ ਇਹ ਜੇ ਤੀਰ ਭਰੀਆ ਅਬਰ ਕਾਜ تیرਖ ਤੈ ਨ ਕਾਮਿਲ ਸਾਧ ਸੰਗਤ ਪਦ ਕੇਵਲ ਨਾਮ ਜਾਮਲਾ ਪਵ ਚਲ ਤਰਨ ਕੈ ਜਨਮ ਗ੍ਰਥਾ ਦਾਤ ਜਿੰਦ ਮਾਇਆ ਕੈ ਜਪ ਤਪ ਸੰਜਮ ਤਰਨ ਨਕ ਮਾਇਆ ਸੇਵ ਸਾਧਨਾ ਗਿਆਨ ਹਰ ਰਾਇ ਕਹ ਨਾਨਕ ਹਮਿਤ ਕਰ ਮਾ ਸਰਨ ਪਰੇ ਕੀ ਰਖੁ ਸਰਮਾ ਇਕ ਓੰਕਾਰ ਸ਼੍ਰੀ ਵਾਜ ਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੀਰ ਬਾਤ ਦੇ ਦੀ ਚੋਕਈ ਹਮਨੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਉ ਚਰਨਨ ਨਨ ਰਹੇ ਹਮਾਰਾ ਅਪਨਾ ਜਾਨ ਕਰੋ ਤਪਾਰਾ ਹਮਰੇ ਦੁਸ਼ਟ ਸਬੈ ਤੁਮ ਘਾਵੋ ਆਪੋ ਹਾਥ ਦੇ ਮੋਹਿ ਬਚਾਓ ਸੇਵਕ ਸਿਖ ਪਰਵਾਰਾ ਸੇਵਕ ਸਿਖ ਸਵੇ ਕਰਤਾਰਾ ਮੋਰ ਛਾ ਨਿਤ ਕਰਦੇ ਕਰੀਐ ਸਭ ਦੈਰਣ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾਤ ਮੈਂ ਛਾੜ ਕੋਈ ਅਵਰ ਨ ਧਿਆਮ ਜੋ ਵਰ ਚਾਹੂੰ ਸਤਮ ਤੇ ਪਾਉ ਸੇਵਕ ਸਿਖ ਹਮਾਰ ਤਾਰੀਐ ਚੰ ਚੰ ਸਤਰ ਹਮਾਰੇ ਮਾਰੀਐ ਆਪ ਹਾਥ ਦੇ ਮੁਜੇ ਉਬਰੀਐ ਮਰਣ ਕਾਲ ਕਾ ਤ੍ਰਾਸ ਨਿਵਰੀਐ ਸਦਾ ਹਮਾਰੀ ਪਛਾ ਸਰੀ ਅਸਤ ਤੂ ਜੋ ਕਰਿਓ ਰੱਛਾ ਰੱਖ ਲਿਓ ਮੁਖ ਰੱਖਣ ਹਾਰੀ ਸਾਹਿਬ ਸੰਤ ਸਹਾਇ ਤੇ ਆਰੀ ਦੀਨ ਬੰਦ ਦੁਸ਼ਟਨ ਹੰਤਾ ਤੂ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮ ਭਕਤਰਾ ਕਾਲ ਪਾਏ ਸ਼ਿਵ ਜੂ ਬਕਤਰਾ ਕਾਲ ਪਾਏ ਕਰਿ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸੁਖੀਓ ਦੇਦ ਰਾਜ ਬ੍ਰਹਮ ਜਵਨਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤਾਹੇ ਹਮਾਰਾ ਜਵਨਕਾਲ ਸਭ ਜਗਤ ਬਨਾਇਓ ਦੇਵ ਤੇ ਅਤਿ ਦਛਨ ਸੁਭਜਾਇਓ ਆਦ ਅੰਤ ਇਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸ਼ਕਾਰ ਤਿਸ ਹੀ ਕੋ ਹਮਾਰੀ ਸ਼ਕਲ ਪ੍ਰਜਾਤਿ ਆਪ ਸਵਾਰੀ ਸ਼ਿਵ ਕਨਕੋ ਸਭ ਗੁਣ ਸੁਖ ਦਿਯੋ ਸਤਨੰਨ ਕੋ ਕਲੂ ਬਦ ਕਟ ਕਟ ਕੇ ਅੰਤਰ ਕੀ ਜਾਲਤ ਭਲੇ ਬੁਰੇ ਕੀ ਤੀਰ ਵਿਚਾਰਤ ਚੀਤੀ ਤੇ ਗੁੰਚਰ ਅਸ ਤੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰਹੁ ਨ ਸੰਤਨਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਤੀਰ ਪਛਾਨਾ ਕਟ ਕਟ ਕੇ ਪਟ ਪਟ ਕੀ ਜਾਣੈ ਜਗੁ ਬੁਧ ਕਰਤ ਕਰਾ ਕਰਤਾਰਾ ਪ੍ਰਜਾ ਤਰਤ ਤਪਿਤੀ ਅਪਾਰੰਤ ਜਬਾ ਕਰਤ ਕਰ ਸਮੋਂ ਕਬ ਸਭ ਨੂੰ ਪੁੰਚੀ ਤੇ ਬਦਨ ਸੇਸ਼ਟ ਸਭ ਤਾਰੇ ਆਪ ਆਪਣੀ ਬੂ ਦਿਲ ਚਾਰ ਤੂੰ ਸਭ ਹੀ ਤੇ ਰਹਿ ਤਨ ਰਾਲਮ ਜਾਨਤ ਭੇਦ ਭੇਦ ਹਰਿਆ ਰੰਗਾ ਦਨਿਤ ਕਾਲ ਨਰ ਲੰਭ ਆਜ ਅਨੀਲੇ ਅਨਾਦ ਸੰਪ ਤਾਤਾ ਮੂੜ ਚਾਰ ਤੀ ਦਾਤਾ ਕੋ ਭੇਵਨ ਪਾਪ ਤੀ ਦਾਤਾ ਕੋ ਕਰਪਾ ਹਨ ਹਨ ਮਾਲਕ ਮਹਾ ਮੂੜ ਕਛ ਪੀਤ ਨ ਜਾਣਤ ਮਹਾ ਦੇਵ ਸਦਾ ਸ਼ਬ ਨਿਰੰਕਾਰ ਕਾ ਚੀਨ ਨਹਿਬ ਆਪ ਆਪਣੀ ਬੁਧ ਹੈ ਜੇਤੀ ਬੰਦ ਤੇਨ ਤੈਨ ਤੁਇ ਤੇ ਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਦਾ ਪ੍ਰਥਮ ਸੰਸਾਰਾ ਇਕ ਰੂਪ ਅਨੁਕਸ ਰੂਪ ਅਰੰਕ ਭਿਉ ਰਾਵ ਕਈ ਊਪਾ ਅੰਡਜ ਜੇ ਰਚ ਸੀਤ ਜਕੀਨੀ ਉਤ ਪੁਚ ਖਾਨ ਬਹੁਰ ਰਤੀ ਸੁਲ ਰਾਜਾ ਹੋਇ ਬੈਠਾ ਕੋ ਸਿਮਟ ਪਉ ਸੰਕਰ ਕੈਠਾ ਸਜਲੀ ਸ੍ਰਿਸ਼ਟਿ ਦਿਖਾਇ ਚੰਭਵ ਆਦ ਜੁਗਾਦ ਸਰੂਪ ਸਯੰ ਪਵ ਅਬ ਰਛਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰਗ ਕਰੋ ਦੁਸ਼ਟ ਜਿਤੇ ਉਠਵਤ ਉਤਪਾਤਾ ਸਕਲ ਮਲੇਚ ਕਰੋ ਰਣ ਕਾਤਾ ਜੇ ਅਸਤੁਦ ਤਵ ਸਰਨੀ ਪਰ ਇਨ ਕੈ ਦੁਸ਼ਟਿਤ ਕਤ ਹੋਇ ਮਰੈ सुरख जवन पग परे तिहारे तिलके तुम संकट सब तारि जो कर कोई एक बार ध्याए है ताके काल न कसै है रक्षा होए ताए सब काल दुष्ट अरि तरै तु काल कृपा दृष्ट तन तही ने हर मोता के ताप तन तुम हर हो हृदये से घर मो सब दूरी ਚੌ ਚਸਕੇ ਦੇ ਇੱਕ ਬਾਰ ਜਨ ਤੁਮੈ ਸੰਬਾਰਾ ਕਾਲ ਖਾਸ ਦੇਤਾ ਹੈ ਇੱਕ ਬਾਰਾ ਜਨ ਨਰਨਾਮ ਤਿਹਾਰੂ ਕਹਾ ਦਾਰਜ ਦੁਸ਼ਤ ਕੋ ਤੇਰਾ ਖੜਗ ਦੇਤ ਮੈਂ ਸਰਤ ਤਿਹਾਰੀ ਆਪ ਹਾਤ ਦੇ ਬਾਰ ਸਰ ਪਟੋਰ ਮੋਹੂ ਸਹਾਈ ਦੁਸ਼ਤ ਦੋਖ ਤੇ ਲਹੂ ਬਚਾਈ ਸਬਈਆ ਪਾਹੇ ਗਹੇ ਜਬ ਤੇਲumbre ਤਬ ਤੇ ਕੋ ਆਕਰ ਹੀਮ ਪੁਰਾਨ ਪੁਰਾਨ ਅਨੇਕ ਕਹਿਮਤੇ ਇਕ ਨਮਾਨੀ ਉਸ ਮੁਤ ਸਾਸਤਰ ਤੇ ਸਬੈ ਬਹੁਤੇ ਇਕ ਹੈ ਹਮ ਇਕ ਨ ਜਾਣੀ ਅਸੇ ਲਈ ਇਸ ਪਾਲਿ ਕਰਪਾ ਤੁਮਨੀ ਕਰ ਮੈਂ ਨਾ ਕਹਿਉ ਸਭ ਤੋਏ ਬਖਾਨਿਉ ਦੋਹਰਾ ਸਗਲ ਦਵਾਰ ਉਛਾੜ ਕੇ ਦੇਹੁ ਤੁਹਾਰੋ ਦਵਾਰ ਬਾਹੇ ਗਹੀ ਕੀ ਲਾਜ ਅਸ ਗੋਵਿੰਦ ਦਾਸ ਬਹਾਰ ਰਾਮ ਕਲੀ ਹਲਾ ਤੁੰਜਾ ਆਨੰਦ ਇੱਕ ਓੰਕਾਰ ਸਤ ਸਤ ਸਬ ਆਨੰਦ ਤੇ ਆ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਸਤ ਗੁਰਤਾ ਪਾਇਆ ਸਹਿਦ ਸੀਤੀ ਮਨਵਦੀਆਂ ਬਰਦਾਨ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾ ਬਣਿਆ ਸ਼ਬਦੋ ਤਗਾਵੋ ਹਰੀ ਕੇ ਰਾਮਨ ਜਨੀ ਵਸਾ ਕਹ ਨਾਨਕ ਅਨੰਤ ਰਹੂ ਸਤ ਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੂ ਹਰਨਾ ਲੈ ਹਰਨਾ ਰਖ ਮਨ ਮੇਰੇ ਹੂਕ ਸਭ ਸਾਰਨਾ ਅੰਗੀਕਾਰੋ ਕਰ ਤੇਰਾ ਕਰ ਸਭ ਸਵਾਰ ਸੁਬਨਾਗਲਾ ਸੁਨਰਾਤ ਸੁਆਮੀ ਸੋਖਿ ਮਨੋਗਸਾਰੇ ਕਹ ਨਾਨਕ ਮਨ ਮੇਰੇ ਸਦਾ ਰਹੂ ਹਰਨਾ ਤੇ ਸੱਚੇ ਸਾਹਿਬਾ ਕਿਆ ਨਹੀਂ ਕਰਤੇ ਰ ਕਰਤਾ ਤੇਰਾ ਸਬਦ ਚ ਹੈ ਜਿਸ ਦੇਹ ਸੁਫਾਰ ਸਦਾ ਸਿਫਤ ਸਲਾਹਤ ਤੇਰੀ ਨਾਮ ਮਨ ਸਾਵੈ ਨਾਮ ਜਿਨ ਕੈ ਮਨ ਵਸਿਆ ਵਾਜ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰ ਸਤਿਨਾਮ ਦਾ ਸਤਿਗੁਰਾਂ ਕਰ ਸ਼ਾਨ ਸੁਖਮਨ ਆਏ ਵਸਿਆ ਜਨ ਇੱਛਾ ਸਾਕੁ ਪੁਗਾਇਆ ਸਦਾ ਕੁਰਬਾਨ ਕਿਤਾ ਗੁਰ ਵੇਟੋ ਜਸ ਦੀ ਆਏ ਵਡਿਆਇਆ ਕਹੇ ਨਾਨਕ ਸੁਨੋ ਸੰਤੋ ਸ਼ਬਦ ਤਰੋ ਪਿਆਰੋ ਸਾਚਾ ਨਾਨ ਮੇਰਾ ਆਤਾਰੋ ਵਾਜੇ ਪੰਥ ਸ਼ਬਦ ਤਿਤਕਾਰ ਉਸ ਪਾਗ ਘਰਸ ਪਾਗ ਸ਼ਬਦ ਵਾਜੇ ਕਲਾ ਜਿਤ ਕਰਤਾਰਿਆ ਪੰਜ ਦੂਤ ਦਵਾਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਨ ਪਾਇਆ ਤਤ ਜਨ ਕੋ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਤਸ ਕੋਵਾ ਤਤ ਕਰ ਅਨਹਦ ਵਾਰ ਜੇ ਆਨੰਦ ਸਮੋ ਵਡ ਪਾ ਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਤਪ ਪਾਇਆ ਤੇਰੇ ਸਗਲ ਸੁਹਣੇ ਦੁਖ ਰੋਗ ਸੰਤਾਪ ਪੁਤਰੇ ਸੋਹਣੇ ਸੱਚੀ ਬਾਣੀ ਸਤ ਸਾਜਨ ਭਏ ਸਰਸੇ ਬੇਗੁਰ ਤੇ ਜਾਣੀ ਸੁਦੇ ਤਨਿਤ ਕਹਤੇ ਭਵਤ ਸਤ ਗੁਰ ਰਹਾ ਭਰਪੂਰੇ ਤਨਵੰਤ ਨਨਕ ਗੁਰ ਚਰਨ ਲਾਗੇ ਵਾਜ ਅਨਹਦ ਕੋਰੇ ਖੁਦਾਬਣੀ ਮਹਲਾ ਪੰਜਵਾਂ ਹਾਲ ਵਿੱਚ ਜਨ ਵਸਤੂ ਕਈਓ ਸਤ ਸੰਤੋ ਕੁ ਵਿਚਾਰੂ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸੇ ਅਦਾਰ ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਕਾ ਹੋਏ ਉਦਾਰੋ ਇਹ ਵਸਤ ਤਦੀ ਨਹ ਜਾਈ ਨਿਤ ਨਿਕ ਰਖ ਉਤਾਰੋ ਤਬ ਸੰਸਾਰ ਚਰਨ ਲਗ ਤਰੀਏ ਸਭ ਨਾਨਕ ਲਾ ਕੰਝਵਾ ਤੇਰਾ ਕੀਤਾ ਜਤ ਨਹੀਂ ਮੈਨੂੰ ਜੋ ਕੋਈ ਮੈਂ ਨਿਰਗੁਣ ਆਰੇ ਕੋਪਣ ਨਹੀਂ ਆਪੇ ਦਰਸ ਕੋਈ ਦਰਸ ਪਿਆ ਮਹਿਰਾਮ ਤੋਈ ਸਤਗੁਰ ਸੱਜਣ ਤੇ ਆ ਨਾਨਕ ਨਾਮ ਜਿਲੇ ਕਾ ਜੀਵਾ